ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਤੁਹਾਡਾ ਆਪਣੇ ਚੈਨਲ ਤੇ। ਮੈਂ ਸਵਾਗਤ ਕਰਦੀ ਹਾਂ ਜੀ ਤੁਹਾਡਾ ਮਨਪ੍ਰੀਤ ਕੌਰ ਆਪਣੇ ਚੈਨਲ ਤੇ। ਆਪਾਂ ਨੂੰ ਰਿਸੀਵ ਹੋਇਆ ਜੀ ਇੱਕ ਪਾਰਸਲ। ਆਪਾਂ ਨੇ ਇਹ ਮੀਸ਼ੋ ਤੋਂ ਆਰਡਰ ਕੀਤਾ ਸੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਆਪਾਂ ਪਾਰਸਲ ਨੂੰ ਓਪਨ ਕਰਦੇ ਹਾਂ ਜੀ। ਪਾਰਸਲ ਨੂੰ ਓਪਨ ਕਰਕੇ ਆਪਾਂ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਮਿਲਿਆ ਆਪਾਂ ਨੂੰ। ਬਹੁਤ ਯੂਜ਼ਫੁਲ ਸਮਾਨ ਮਿਲਿਆ ਆਪਾਂ ਨੂੰ ਤੇ ਕਾਫੀ ਸਸਤਾ ਵੀ ਮਿਲਿਆ ਹੈਗਾ। ਅਗਰ ਆਪਾਂ ਬਾਜ਼ਾਰੋਂ ਕੱਲੀ ਕੱਲੀ ਚੀਜ਼ ਲਈਏ ਤਾਂ ਬਹੁਤ ਜ਼ਿਆਦਾ ਆਪਾਂ ਨੂੰ ਕੋਸਟਲੀ ਮਿਲਦੀ ਹੈ। ਇਹ ਆਪਾਂ ਨੂੰ ਮਿਲਿਆ ਜੀ ਟੇਲਰ ਮਟੀਰੀਅਲ। ਦੇਖ ਲੈਂਦੇ ਹਾਂ ਇਹਦੇ ਵਿੱਚ ਕੀ ਕੁਛ ਆ। ਆਪਾਂ ਬਾਕਸ ਨੂੰ ਓਪਨ ਕਰਕੇ ਦੇਖਦੇ ਆਂਗੇ। ਇਹਦੇ ਵਿੱਚ ਮਿਲਿਆ ਜੀ ਆਪਾਂ ਨੂੰ ਇੱਕ, ਆਪਾਂ ਨੂੰ ਮਿਲਿਆ ਥਰੈਡ ਕਟਰ। ਇਹ ਦੇਖੋ, ਬਹੁਤ ਵਧੀਆ। ਇਹ ਕੁਛ ਸੇਫਟੀ ਪਿੰਨ ਮਿਲੇ ਨੇਗੇ। ਇੱਕ ਆਪਾਂ ਨੂੰ ਇਹਦੇ ਵਿੱਚ ਇੰਚੀ ਟੇਪ ਤੇ ਇੱਕ ਆਪਾਂ ਨੂੰ ਇਹ ਜਿਹੜੀ ਚੀਜ਼ ਬਹੁਤ ਯੂਜ਼ਫੁੱਲ ਹੈ, ਜਿਵੇਂ ਆਪਾਂ ਨੇ ਸਿਲਾਈ ਵਗੈਰਾ ਉਧੇੜਨੀ ਹੈ ਜਾਂ ਕਾਜ ਵਗੈਰਾ ਕਰਨੇ ਨੇ। ਤੇ ਇੱਕ ਆਪਾਂ ਨੂੰ ਇਹ ਮਿਲਿਆ ਜੀ ਥਰੈਡ ਪਾਉਣ ਵਾਸਤੇ, ਸੂਈ ਵਿੱਚ ਧਾਗਾ ਪਾਉਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਤਿੰਨ ਫਿਰਕੀਆਂ ਮਿਲੀਆਂ ਨੇ ਇਹਦੇ ਨਾਲ। ਮੈਨੂੰ ਤੇ ਸਾਰਾ ਸਮਾਨ ਬਹੁਤ ਵਧੀਆ ਲੱਗਿਆ। ਇੱਕ ਆਪਾਂ ਨੂੰ ਮਿਲਿਆ, ਦੇਖੋ ਜੀ, ਇਹ ਪਿੰਨ ਮਿਲੇ ਨੇ ਕਾਫੀ ਸਾਰੇ ਪਿੰਨ ਅਪ ਕਰਨ ਲਈ। ਉਸ ਤੋਂ ਬਾਅਦ ਆਪਾਂ ਨੂੰ ਬਟਨ ਮਿਲੇ ਨੇ। ਬਟਨ ਇੱਕ ਕਲਰ ਦੇ ਚਾਰ ਚਾਰ ਪੰਜ ਪੰਜ ਬਟਨ ਨੇ, ਬਹੁਤ ਸੋਹਣੇ ਵਧੀਆ ਬਟਨ ਨੇ। ਇੱਕ ਆਪਾਂ ਨੂੰ ਮਿਲੀਆਂ ਨੇ ਜੀ ਇਹ ਹੁੱਕਾਂ, ਹੁੱਕਾਂ ਦੀ ਪੈਕਟ ਮਿਲਿਆ ਨਾਲ ਕਾਫੀ ਸਾਰੀਆਂ। ਇਹਦੇ ਵਿੱਚ ਹੁੱਕਾਂ ਸੀ, ਸ਼ਾਇਦ 100 ਪੀਸ ਹੋਣਗੇ। ਇੱਕ ਆਪਾਂ ਨੂੰ ਇਸ ਤਰ੍ਹਾਂ ਦੀਆਂ ਇਹ ਸੂਈਆਂ ਮਿਲੀਆਂ ਨੇ, ਬਹੁਤ ਯੂਜ਼ਫੁੱਲ ਨੇ, ਬਹੁਤ ਵਧੀਆ ਸੂਈਆਂ ਨੇ। ਕਾਫੀ ਤਰ੍ਹਾਂ ਦੀਆਂ ਨੇ ਇਹਦੇ ਵਿੱਚ, ਜਿਵੇਂ ਤਰਪਾਈ ਵਾਲੀ ਸੂਈ, ਬਟਨਾਂ ਵਾਲੀ ਸੂਈ। ਉਸ ਤੋਂ ਬਾਅਦ ਜੀ ਆਪਾਂ ਨੂੰ ਇਹ ਮਿਲੀ ਹੈਗੀ ਲਾਸਟਿਕ, ਇਹ 1 ਮੀਟਰ ਲਾਸਟਿਕ ਮਿਲੀ ਹੈਗੀ। ਉਸ ਤੋਂ ਬਾਅਦ ਆਪਾਂ ਨੂੰ ਇਹ ਲਾਸਟਿਕ ਸ਼ਾਇਦ 1 ਮੀਟਰ ਸੀ। ਇਹ ਵੈਲਕਰੋ ਹੈ ਜੀ, ਇਹ ਵੀ ਬਹੁਤ ਕੰਮ ਆਉਂਦੀ ਹੈ, ਬਹੁਤ ਵਧੀਆ ਰਹਿੰਦੀ ਹੈ। ਉਸ ਤੋਂ ਬਾਅਦ ਆਪਾਂ ਨੂੰ ਇਹ ਮਿਲੀਆਂ ਨੇ ਜੀ ਰੀਲਾਂ, ਜਿਹੜੀਆਂ ਕਿ 24 ਰੀਲਾਂ ਨੇਗੀਆਂ ਤੇ 24 ਰੀਲਾਂ ਦਾ ਹੀ ਆਪਣੇ ਇਹ ਬਾਕਸ ਹੈਗਾ, ਜਿਹਦੇ ਵਿੱਚ ਕਿ 24 ਰੀਲਾਂ ਟੰਗੀਆਂ ਜਾਂਦੀਆਂ ਨੇਗੀਆਂ, ਇੱਧਰ ਉੱਧਰ ਨਹੀਂ ਹੁੰਦੀਆਂ। ਅਗਰ ਆਪਾਂ ਇਸੇ ਤਰ੍ਹਾਂ ਡੱਬੇ 'ਚ ਸਿੱਟ ਦਿੰਦੇ ਹਾਂ ਤਾਂ ਇਹ ਉਲਝ ਜਾਂਦੀਆਂ ਨੇ। ਇਸ ਤਰ੍ਹਾਂ ਇਹ ਡੱਬੇ ਵਿੱਚ ਹੀ ਸੈੱਟ ਹੋ ਜਾਂਦੀਆਂ ਨੇਗੀਆਂ। ਬਹੁਤ ਵਧੀਆ ਰੀਲਾਂ ਨੇਗੀਆਂ। ਤੇ ਪਲਾਸਟਿਕ ਦਾ ਜੋ ਬਾਕਸ ਸੀ, ਇਹ ਮੈਨੂੰ ਬਹੁਤ ਵਧੀਆ ਲੱਗਿਆ ਸਾਰਾ ਸਮਾਨ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜੋ ਧਾਗਾ ਪਾਉਣ ਵਾਲਾ ਸੀ ਉਹ ਯੂਜ਼ ਕਰਕੇ। ਦੇਖੋ, ਇਹ ਬਰੀਕ ਇਹਦੇ ਅੱਗੇ ਤਾਰ ਜਿਹੀ ਲੱਗੀ ਹੁੰਦੀ ਹੈ।